ਮੈਂ ਜੀ, ਜਿਹੜੀ ਨਵੀਂ ਪਾਰਟੀ ਆ, ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ, ਉਸ ਤੋਂ ਬਾਅਦ ਹੀ ਬਣੇਗੀ, ਪਹਿਲਾਂ ਨਹੀਂ ਬਣਦੀ।
SGPC election ਲੜਨ ਦਾ ਵੀ ਕੋਈ?
ਹਾਂਜੀ, ਲੜਾਂਗੇ, SGPC election ਲੜਾਂਗੇ।
ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ?
8 ਤਰੀਕ ਦਾ ਟਾਈਮ ਹੈ ਜੀ ਕੇਂਦਰੀ ਮੰਤਰੀ ਨੂੰ ਮਿਲਣ ਦਾ, 8 ਤਰੀਕ ਨੂੰ ਮਿਲਾਂਗੇ।
ਸਰ, ਇੱਕ ਨਵਾਂ ਵਿਵਾਦ ਚੱਲ ਰਿਹਾ ਹੈ ਵੀ ਖਾਨ ਸਾਹਿਬ ਦਾ ਨਾਮ ਪਬਲਿਕ ਹੈ, ਉਹ ਤੇ ਕੀ ਕੀਤੀ ਜਾ ਰਹੀ ਹੈ ਕਿ ਭਗਵਾ ਕੀਤਾ ਗਿਆ?
ਇਹ ਤਾਂ ਜੀ ਜਿਵੇਂ ਸ਼੍ਰੋਮਣੀ ਕਮੇਟੀ ਦੇ ਅੰਡਰ ਹੀ ਆ, ਅਸੀਂ ਇਹਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ। ਮੈਂ ਜੀ, ਜਿਹੜੀ ਨਵੀਂ ਪਾਰਟੀ ਆ, ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ, ਉਸ ਤੋਂ ਬਾਅਦ ਹੀ ਬਣੇਗੀ, ਪਹਿਲਾਂ ਨਹੀਂ ਬਣਦੀ।
SGPC election ਲੜਨ ਦਾ ਵੀ ਕੋਈ?
ਹਾਂਜੀ, ਲੜਾਂਗੇ, SGPC election ਲੜਾਂਗੇ।
ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ?
8 ਤਰੀਕ ਦਾ ਟਾਈਮ ਹੈ ਜੀ ਕੇਂਦਰੀ ਮੰਤਰੀ ਨੂੰ ਮਿਲਣ ਦਾ, 8 ਤਰੀਕ ਨੂੰ ਮਿਲਾਂਗੇ।
ਵਿਵਾਦ ਉਹ ਤੇ ਕੀ ਕੀਤੀ ਜਾ ਰਹੀ ਹੈ ਕਿ ਭਗਵਾ ਕੀਤਾ?
ਤਾਂ ਜੀ ਜਿਵੇਂ ਸ਼੍ਰੋਮਣੀ ਕਮੇਟੀ ਦੇ ਅੰਡਰ ਹੀ ਆ, ਅਸੀਂ ਇਹਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ। ਮੈਂ ਜੀ, ਜਿਹੜੀ ਨਵੀਂ ਪਾਰਟੀ ਆ, ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ, ਉਸ ਤੋਂ ਬਾਅਦ ਹੀ ਬਣੇਗੀ, ਪਹਿਲਾਂ ਨਹੀਂ ਬਣਦੀ।
ਇਲੈਕਸ਼ਨ ਲੜਨ ਦਾ ਵੀ ਕੋਈ?
ਹਾਂਜੀ, ਲੜਾਂਗੇ, SGPC election ਲੜਾਂਗੇ।
ਕੇਂਦਰੀ ਮੰਤਰੀ ਨੂੰ ਮਿਲਣ
8 ਤਰੀਕ ਦਾ ਟਾਈਮ ਹੈ ਜੀ ਕੇਂਦਰੀ ਮੰਤਰੀ ਨੂੰ ਮਿਲਣ ਦਾ, 8 ਤਰੀਕ ਨੂੰ ਮਿਲਾਂਗੇ।
ਵਿਵਾਦ ਉਹ ਤੇ ਕੀ ਕੀਤੀ ਜਾ ਰਹੀ ਹੈ ਕਿ ਭਗਵਾ ਕੀਤਾ?
ਇਹ ਤਾਂ ਜੀ ਜਿਵੇਂ ਸ਼੍ਰੋਮਣੀ ਕਮੇਟੀ ਦੇ ਅੰਡਰ ਹੀ ਆ, ਅਸੀਂ ਇਹਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ। ਮੈਂ ਜੀ, ਜਿਹੜੀ ਨਵੀਂ ਪਾਰਟੀ ਆ, ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ, ਉਸ ਤੋਂ ਬਾਅਦ ਹੀ ਬਣੇਗੀ, ਪਹਿਲਾਂ ਨਹੀਂ ਬਣਦੀ।
ਇਲੈਕਸ਼ਨ ਲੜਨ ਦਾ ਵੀ ਕੋਈ?
ਹਾਂਜੀ, ਲੜਾਂਗੇ, SGPC election ਲੜਾਂਗੇ।
ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ?
8 ਤਰੀਕ ਦਾ ਟਾਈਮ ਹੈ ਜੀ ਕੇਂਦਰੀ ਮੰਤਰੀ ਨੂੰ ਮਿਲਣ ਦਾ, 8 ਤਰੀਕ ਨੂੰ ਮਿਲਾਂਗੇ।
ਵਿਵਾਦ ਉਹ ਤੇ ਕੀ ਕੀਤੀ ਜਾ ਰਹੀ ਹੈ ਕਿ ਭਗਵਾ ਕੀਤਾ?
ਤਾਂ ਜੀ ਜਿਵੇਂ ਸ਼੍ਰੋਮਣੀ ਕਮੇਟੀ ਦੇ ਅੰਡਰ ਹੀ ਆ, ਅਸੀਂ ਇਹਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ।